ਹਾਂਜੀ, welcome back to Gillz Mentor online e-learning platform and very good evening to everyone. ਤੇ I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਔਰ ਆਪਣੀ ਪ੍ਰੀਪਰੇਸ਼ਨ ਤੁਸੀਂ ਕਾਫੀ ਅੱਛੇ ਤਰੀਕੇ ਨਾਲ ਕਰ ਰਹੇ ਹੋਵੋਗੇ। ਸੋ ਬੱਚੇ, ਇੱਕ ਵਾਰੀ ਕਨਫਰਮ ਕਰ ਦਿਓ ਕਮੈਂਟ ਸੈਕਸ਼ਨ ਦੇ ਵਿੱਚ ਕਿ am I audible properly, audio video perfectly fine ਹੈ? Then ਫਿਰ ਜੋ ਹੈ ਆਪਾਂ ਇਸ ਪਾਰਟਿਕੂਲਰ ਸੈਸ਼ਨ ਦੇ ਬਾਰੇ ਜੋ ਹੈ ਆਪਾਂ ਗੱਲ ਕਰਾਂਗੇ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜੋ ਹੈ ਤੁਹਾਡਾ ਨੈਕਸਟ ਕੰਮ ਹੈਗਾ, ਤੁਸੀਂ ਸੈਸ਼ਨ ਨੂੰ ਇੱਕ ਵਾਰੀ ਲਾਈਕ ਜ਼ਰੂਰ ਕਰਨਾ ਹੈ, ਸ਼ੇਅਰ ਜ਼ਰੂਰ ਕਰਨਾ ਹੈ, ਡਿਫਰੈਂਟ ਗਰੁੱਪਸ ਤੱਕ ਪਹੁੰਚਾ ਦਿਓ, ਸੋ that ਕਿ ਜਿਹੜੇ ਹੋਰ ਵੀ ਬੱਚੇ ਹੈ ਜਿਨ੍ਹਾਂ ਦੇ ਨਾਲ ਇਹ ਧੋਖਾ ਹੋਇਆ ਹੈ, ਉਹਨਾਂ ਤੱਕ ਇਹ ਸੈਸ਼ਨ ਪਹੁੰਚ ਜਾਏ, ਠੀਕ ਹੈ। ਐਂਡ ਜਿਹੜੇ ਆਪਣੀ ਮੇਨ ਆਪਾਂ ਕਹਿ ਸਕਦੇ ਕਿ ਜਿਹੜੇ ਆਫੀਸਰ ਹੈ ਜਿਨ੍ਹਾਂ ਨੇ ਇਹ ਪੇਪਰ ਜਿਹੜਾ ਕੰਡਕਟ ਕਰਵਾਉਣਾ ਸੀ, ਉਹਨਾਂ ਤੱਕ ਵੀ ਇਹ ਸੈਸ਼ਨ ਜਿਹੜਾ ਹੈ ਪਹੁੰਚਣਾ ਚਾਹੀਦਾ, ਉਹਨਾਂ ਤੱਕ ਇਹ ਆਵਾਜ਼ ਜਿਹੜੀ ਹੈ ਬੱਚੇ ਉਹ ਪਹੁੰਚਣੀ ਚਾਹੀਦੀ ਆ। ਸੋ ਸੈਸ਼ਨ ਨੂੰ ਬੱਚੇ ਸ਼ੇਅਰ ਜ਼ਰੂਰ ਕਰੋ, ਠੀਕ ਹੈ, ਆਪਣੇ ਸਟੇਟਸ ਲਗਾ ਦਿਆ ਕਰੋ, ਠੀਕ ਹੈ। ਤੇ ਉਸ ਤੋਂ ਇਲਾਵਾ ਅਗਰ ਤੁਸੀਂ ਨਿਊ ਹੋ ਇਸ ਚੈਨਲ ਤੇ, then please do subscribe this channel so that ਕਿ ਜਿਹੜੀ ਆਪਣੀ ਡੇਲੀ ਕਲਾਸਿਸ ਵਗੈਰਾ ਹੁੰਦੀਆਂ ਹੈ ਜਾਂ ਕੋਈ ਇੰਪੋਰਟੈਂਟ ਸੈਸ਼ਨ ਹੁੰਦਾ ਹੈ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਐਂਡ ਕੋਈ ਵੀ ਇੰਪੋਰਟੈਂਟ ਕਲਾਸ ਨੂੰ ਤੁਸੀਂ ਮਿਸ ਨਾ ਕਰੋ, ਠੀਕ ਹੈ ਜੀ। ਸੋ ਹੁਣ ਦੇਖੋ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਪਿੱਛੇ ਜੋ ਹੈ ਆਪਣੇ ਜੋ ਪੰਜਾਬ ਦੇ ਮੁੱਖ ਮੰਤਰੀ ਹੈ ਉਹ ਕਾਫੀ ਲੰਬੇ ਸਮੇਂ ਤੋਂ ਜੋ ਹੈ ਕੋਸ਼ਿਸ਼ ਕਰ ਰਹੇ ਆ, ਠੀਕ ਹੈ। ਬਟ ਕੀ ਸਿਰਫ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕੋਸ਼ਿਸ਼ ਹੈ ਉਹੀ ਕਾਫੀ ਹੈ, ਜਾਂ ਫਿਰ ਪੰਜਾਬ ਦੇ ਜਿਹੜੇ ਲੋਕੀ ਹੈ ਜਾਂ ਫਿਰ ਜਿਹੜੇ ਹਾਇਰ ਪੋਜੀਸ਼ਨਸ ਦੇ ਉੱਪਰ ਜਿਹੜੇ ਆਪਣੇ ਬੰਦੇ ਬੈਠੇ ਹੋਏ, ਜਿਹੜੇ ਆਪਣੇ ਅਫਸਰ ਬੈਠੇ ਹੋਏ, ਪੰਜਾਬੀ ਬੈਠੇ ਹੋਏ ਆ, ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਕਿ ਪੰਜਾਬ ਨੂੰ ਜੋ ਹੈ ਆਪਾਂ ਰੰਗਲਾ ਪੰਜਾਬ ਬਣਾਉਣਾ ਹੈ? ਤੇ ਇਸੇ ਦੇ ਬਾਰੇ ਜੋ ਹੈ ਆਪਾਂ ਗੱਲ ਕਰਾਂਗੇ ਕਿ ਜਿਹੜਾ Punjab PCS ਦਾ ਪੇਪਰ ਬੱਚੇ ਜਿਹੜਾ ਲਿਆ ਗਿਆ ਹੈ ਸੱਤ ਦਸੰਬਰ ਨੂੰ, ਰੀਸੈਂਟਲੀ ਪ੍ਰੀਲਿਮਸ ਦਾ ਪੇਪਰ ਕੰਡਕਟ ਕਰਵਾਇਆ ਗਿਆ ਹੈ। ਸੋ ਉਸ ਦੇ ਵਿੱਚ ਜੋ ਹੈ ਬਹੁਤ ਸਾਰੀਆਂ ਅਣਗਹਿਲੀਆਂ ਕੀਤੀਆਂ ਗਈਆਂ ਹੈ ਪੀਪੀਐਸਸੀ ਦੇ ਦੁਆਰਾ, ਜਿਨ੍ਹਾਂ ਨੇ ਪੇਪਰ ਜਿਹੜਾ ਹੈ ਬੱਚੇ ਤਿਆਰ ਕੀਤਾ ਹੈ, ਠੀਕ ਹੈ। ਸੋ ਉਹਨਾਂ ਦੁਆਰਾ ਬਹੁਤ ਸਾਰੀਆਂ ਜੋ ਹੈ ਅਣਗਹਿਲੀਆਂ ਜਿਹੜੀਆਂ ਇਹਦੇ ਵਿੱਚ ਕੀਤੀਆਂ ਗਈਆਂ ਹੈ। ਸੋ ਉਸੇ ਦੇ ਬਾਰੇ ਜੋ ਹੈ ਆਪਾਂ ਇਹਦੇ ਵਿੱਚ ਡਿਸਕਸ ਕਰਾਂਗੇ ਅੱਜ ਦੇ ਸੈਸ਼ਨ ਦੇ ਵਿੱਚ, ਠੀਕ ਹੈ। ਸੋ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰੋ।
ਦੇਖੋ, ਹੁਣ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਣਾ ਚਾਰ ਪੰਜ ਸਾਲਾਂ ਬਾਅਦ ਜੋ ਹੈ Punjab PCS ਦਾ ਜਿਹੜਾ ਪੇਪਰ ਹੈ, ਠੀਕ ਹੈ, ਉਹ ਜੋ ਹੈ ਇਹਦੀਆਂ ਵੈਕੈਂਸੀਜ਼ ਜਿਹੜੀਆਂ ਹੈ ਆਊਟ ਹੋਈਆਂ ਹੈ। ਇੰਨੀ ਵੇਟ ਤੋਂ ਬਾਅਦ, ਇੰਨੇ ਲੰਬੇ ਸਮੇਂ ਤੋਂ ਬਾਅਦ ਜੋ ਹੈ, ਪਹਿਲਾਂ ਕੀ ਹੁੰਦਾ ਸੀਗਾ, ਆਹੀ ਚਾਲੀ ਵੈਕੈਂਸੀਜ਼ ਆ ਗਈਆਂ, ਪੰਜਾਹ ਵੈਕੈਂਸੀਜ਼ ਆ ਗਈਆਂ, ਅੱਸੀ ਵੈਕੈਂਸੀਜ਼ ਆ ਗਈਆਂ। ਸੋ ਇਸੇ ਇਹੀ ਨੰਬਰਿੰਗ ਦੀ ਵੈਕੈਂਸੀਜ਼ ਜਿਹੜੀਆਂ ਸੀ ਹਮੇਸ਼ਾ ਸਾਨੂੰ ਪੀਪੀਐਸਸੀ ਵੱਲੋਂ ਜੋ ਹੈ ਦੇਖੀਆਂ ਜੋ ਹੈ ਮਿਲਦੀਆਂ ਸੀ, ਦੇਖਣ ਨੂੰ ਮਿਲਦੀਆਂ ਹੁੰਦੀਆਂ ਸੀਗੀਆਂ। ਬਟ ਹੁਣ ਇਸ ਵਾਰ ਜੋ ਹੈ ਆਪਣੀ ਜੋ ਹੈ ਤੁਹਾਨੂੰ ਪਤਾ ਹੈ ਕਿ ਇਸ ਸਰਕਾਰ ਨੇ ਥੋੜੀ ਕੋਸ਼ਿਸ਼ ਕੀਤੀ ਹੈ ਤੇ ਖਿੱਚ ਧੂ ਕੇ ਜੋ ਹੈ ਇਸ ਵਾਰ ਜਿਹੜੀਆਂ ਵੈਕੈਂਸੀਜ਼ ਹੈਗੀਆਂ, ਲਗਭਗ ਜੋ ਹੈ ਤਿੰਨ ਸੌ ਬਾਈ ਵੈਕੈਂਸੀਜ਼ ਜਿਹੜੀਆਂ ਹੈ ਉਹਨਾਂ ਨੇ ਆਊਟ ਕੀਤੀਆਂ ਹੈ, ਤੇ ਹੋ ਸਕਦਾ ਹੈ ਕਿ ਕੱਲ ਨੂੰ ਇਹ ਕੋਰੀਜੈਂਡਮ ਲੱਗ ਕੇ ਇਹ ਵੈਕੈਂਸੀਜ਼ ਹੋਰ ਵੀ ਜ਼ਿਆਦਾ ਅੱਗੇ ਇਹਨਾਂ ਨੂੰ ਇਨਕਰੀਜ਼ ਕੀਤਾ ਜਾਵੇ, ਠੀਕ ਹੈ। ਹੁਣ ਇਹ ਵੈਕੈਂਸੀਜ਼ ਜਿਹੜੀਆਂ ਸੀ ਫਾਈਨਲੀ ਚਾਰ ਪੰਜ ਸਾਲ ਸਾਲਾਂ ਬਾਅਦ ਜੋ ਹੈ ਆਊਟ ਤਾਂ ਹੋ ਗਈਆਂ ਹੈ ਨਾ। ਹੁਣ ਇਹਦੇ ਵਿੱਚ ਜੋ ਹੈ ਲਗਭਗ ਅੱਸੀ ਹਜ਼ਾਰ ਬੱਚਿਆਂ ਨੇ ਜੋ ਹੈ ਅਪਲਾਈ ਕੀਤਾ ਸੀਗਾ, ਅੱਸੀ ਹਜ਼ਾਰ ਐਪਲੀਕੇਸ਼ਨ ਸੀਗੀਆਂ, ਠੀਕ ਹੈ। ਹੁਣ ਤੁਸੀਂ ਇਹ ਲਾ ਲਓ ਕਿ ਜਿਹੜੀ ਇਹਦੀ ਫੀਸ ਹੈਗੀ ਹੈ ਪੀਪੀਐਸਸੀ ਦੀ ਉਹ ਕਿੰਨੀ ਹੈਗੀ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਹਨਾ। ਹੁਣ ਅੱਸੀ ਹਜ਼ਾਰ ਦੇ ਨਾਲ ਜੋ ਹੈ ਤੁਸੀਂ ਫੀਸ ਨੂੰ ਮਲਟੀਪਲਾਈ ਵੀ ਕਰ ਲਓ ਆਪਣੀ ਜਿਹੜੀ ਅਲੱਗ-ਅਲੱਗ ਕੈਟਾਗਰੀਜ਼ ਦੇ ਅਕੋਰਡਿੰਗ, ਤਾਂ ਕਿੰਨਾ ਜਿਹੜਾ ਹੈ ਉਹਨਾਂ ਨੇ ਫੀਸ ਜਿਹੜੀ ਹੈ ਕਲੈਕਟ ਇੱਥੇ ਕੀਤੀ ਹੈ ਆਪਣੇ ਪੰਜਾਬੀਆਂ ਦੇ ਕੋਲੋਂ ਖਾਸ ਕਰਕੇ, ਠੀਕ ਹੈ, ਕਿਉਂਕਿ ਪੰਜਾਬੀਆਂ ਨੇ ਪੇਪਰ ਤਾਂ ਭਰਿਆ ਸੀ, ਮਸੀਂ ਤਾਂ ਪੇਪਰ ਉਹਨਾਂ ਨੂੰ ਦੇਖਣ ਨੂੰ ਮਿਲਿਆ ਸੀਗਾ ਚਾਰ ਪੰਜ ਸਾਲਾਂ ਬਾਅਦ। ਤਾਂ ਹੁਣ ਕੀ ਹੁੰਦਾ ਹੈ, ਇਹਦੇ ਵਿੱਚੋਂ ਸਿਰਫ ਜਿਹੜੇ ਹੈ ਵੀਹ ਹਜ਼ਾਰ ਬੱਚੇ ਜਿਹੜੇ ਹੈ, ਅਰਾਊਂਡ ਵੀਹ ਹਜ਼ਾਰ ਦੇ ਆਸ-ਪਾਸ ਜਿਹੜੇ ਹੈ ਬੱਚਿਆਂ ਨੇ ਇਸ ਪੇਪਰ ਨੂੰ ਅਟੈਂਪਟ ਕੀਤਾ ਹੈ, ਜਿਹੜੇ ਅਟੈਂਪਟ ਕਰਨ ਗਏ ਸੀਗੇ, ਠੀਕ ਹੈ। ਹੁਣ ਵੀਹ ਹਜ਼ਾਰ ਦੀ ਅਗਰ ਅਸੀਂ ਗੱਲ ਕਰੀਏ, ਇਹਨਾਂ ਬੱਚਿਆਂ ਨੂੰ ਵੀ ਜੋ ਹੈ ਆਪਾਂ ਹੁਣ ਲੈ ਕੇ ਚੱਲਾਂਗੇ ਅੱਗੇ। ਅਗਰ ਅਸੀਂ ਦੇਖੀਏ ਕਿ ਪ੍ਰੀਲਿਮਸ ਤੋਂ ਬਾਅਦ ਜਿਹੜਾ ਅਗਲਾ ਇਹਨਾਂ ਦਾ ਹੁੰਦਾ ਹੈ ਉਹ ਹੁੰਦਾ ਹੈ ਜੀ ਮੇਨਸ ਪੇਪਰ, ਠੀਕ ਹੈ। ਹੁਣ ਮੇਨਸ ਦੇ ਵਿੱਚ ਕੀ ਹੋਏਗਾ ਕਿ ਲਗਭਗ ਜੋ ਹੈ ਅਗਰ ਇਹ ਤੇਰਾਂ ਗੁਣਾ ਬੱਚਿਆਂ ਨੂੰ ਬੁਲਾਉਂਦੇ ਆ, ਲਗਭਗ ਜੋ ਹੈਗਾ ਤੇਰਾਂ ਗੁਣਾ ਬੱਚਿਆਂ ਨੂੰ ਬੁਲਾਉਂਦੇ ਆ, ਤਾਂ ਓਨਲੀ ਜੋ ਹੈ ਚਾਰ ਹਜ਼ਾਰ ਤਿੰਨ ਸੌ ਕੈਂਡੀਡੇਟਸ ਦੇ ਆਸ-ਪਾਸ ਜਿਹੜੇ ਹੈ ਬੱਚੇ ਇੱਥੇ ਅੱਗੇ ਜੋ ਹੈ ਜਾਣਗੇ, ਕਿੱਥੇ ਮੇਨਸ ਦੇ ਵਿੱਚ ਜਾਣਗੇ, ਠੀਕ ਹੈ। ਹੁਣ ਇਹਦੇ ਵਿੱਚੋਂ ਜੋ ਹੈ ਇਹਨਾਂ ਚਾਰ ਹਜ਼ਾਰ ਤਿੰਨ ਸੌ ਕੈਂਡੀਡੇਟਸ ਦੇ ਵਿੱਚੋਂ ਜੋ ਹੈ ਓਨਲੀ ਡੇਢ ਗੁਣਾ ਕੈਂਡੀਡੇਟਸ ਜਿਹੜੇ ਹੈਗੇ ਆ, ਠੀਕ ਹੈ, ਓਨਲੀ ਡੇਢ ਗੁਣਾ ਕੈਂਡੀਡੇਟਸ ਜਿਹੜੇ ਹੈ ਅੱਗੇ ਅਗਲੇ ਪਾਰਟ ਲਈ ਯਾਨੀ ਕਿ ਇੰਟਰਵਿਊ ਲਈ ਜੋ ਹੈ ਇੱਥੇ ਬੁਲਾਏ ਜਾਣਗੇ, ਠੀਕ ਹੈ। ਬਟ ਹੁਣ ਇੱਥੇ ਮੁੱਦਾ ਕੀ ਹੈਗਾ ਹੈ ਇਸ ਚੀਜ਼ ਦੀ ਵਜ੍ਹਾ ਅਗਰ ਅਸੀਂ ਇੱਥੇ ਗੱਲ ਕਰੀਏ ਤਾਂ ਜਿਹੜਾ ਕੁਐਸਚਨ ਪੇਪਰ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ ਹੈ, ਇਹਦੇ ਵਿੱਚ ਜੋ ਹੈ ਦੋ ਸੈਕਸ਼ਨ ਹੁੰਦੇ ਆ। ਇੱਕ ਹੁੰਦਾ ਹੈ ਆਪਣਾ ਜੀਐਸ ਦਾ ਪੇਪਰ, ਜਿਹਨੂੰ ਆਪਾਂ ਪੇਪਰ ਵਨ ਬੋਲ ਦਿੰਦੇ ਆ, ਠੀਕ ਹੈ। ਇੱਕ ਹੁੰਦਾ ਹੈ ਆਪਣਾ ਸੀਸੈਟ ਦਾ ਪੇਪਰ, ਠੀਕ ਹੈ ਜੀ, ਜੋ ਕਿ ਐਪਟੀਟਿਊਡ ਟੈਸਟ ਹੁੰਦਾ ਹੈ, ਜਿਹਨੂੰ ਆਪਾਂ ਪੇਪਰ ਟੂ ਬੋਲ ਦਿੰਦੇ ਆ, ਠੀਕ ਹੈ। ਹੁਣ ਇਹਨਾਂ ਦੋਨਾਂ ਦੇ ਵਿੱਚ ਜੋ ਹੈ ਆਪਣੀ ਪੀਪੀਐਸਸੀ ਦੁਆਰਾ ਜੋ ਹੈ ਬਹੁਤ ਜ਼ਿਆਦਾ ਜ਼ਿਆਦਾ ਜਿਹੜੀਆਂ ਅਣਗਹਿਲੀਆਂ ਹੈ ਉਹ ਕੀਤੀਆਂ ਗਈਆਂ ਹੈ, ਠੀਕ ਹੈ। ਹੁਣ ਨਾਮ ਤੁਸੀਂ ਦੇਖੋ, ਨਾਮ ਦੇ ਵਿੱਚ ਕੀ ਹੈ, ਪੀਪੀਐਸਸੀ, ਠੀਕ ਹੈ, ਯਾਨੀ ਕਿ ਜੋ ਹੈ Punjab PCS ਦਾ ਪੇਪਰ ਹੈਗਾ ਇੱਥੇ, ਹੈ ਨਾ। ਬਟ ਜੋ ਹੈ ਨਾਮ ਦੇ ਵਿੱਚ ਪੰਜਾਬ ਹੈਗਾ, ਬਟ ਜੋ ਹੈ ਇਹਦੇ ਵਿੱਚ ਪੰਜਾਬ ਜੀਕੇ ਦਾ ਜਾਂ ਫਿਰ ਪੰਜਾਬ ਦੇ ਸੱਭਿਆਚਾਰ ਬਾਰੇ, ਪੰਜਾਬ ਦੇ ਇਤਿਹਾਸ ਬਾਰੇ ਜੋ ਹੈ ਇਹਦੇ ਵਿੱਚ ਜੋ ਹੈ ਸਿਰਫ ਤਿੰਨ ਕੁਐਸਚਨ ਪੁੱਛੇ ਜਾਂਦੇ ਆ।
ਜਦ ਕਿ ਇੱਕ ਨੋਟੀਫਿਕੇਸ਼ਨ ਵੀ ਜੋ ਹੈ ਇਹਨਾਂ ਵੱਲੋਂ ਆਊਟ ਕੀਤਾ ਗਿਆ ਸੀਗਾ ਕਿ ਪੰਜਾਬ ਜੀਕੇ ਦੇ ਉੱਪਰ, ਠੀਕ ਹੈ, ਆਪਣੀ ਪੰਜਾਬ ਦੇ ਸੱਭਿਆਚਾਰ ਦੇ ਬਾਰੇ ਜੋ ਹੈ ਆਪਾਂ ਜ਼ਿਆਦਾ ਮਤਲਬ ਫੋਕਸ ਕਰਾਂਗੇ, ਜਿਹੜੇ ਕੁਐਸਚਨਸ ਪੁੱਛੇ ਜਾਣਗੇ। ਹਾਲਾਂਕਿ ਜਿਹੜਾ ਉਹ ਨੋਟੀਫਿਕੇਸ਼ਨ ਸੀਗਾ ਉਹ ਮੇਨਸ ਦੇ ਬਾਰੇ ਸੀਗਾ ਕਿ ਮੇਨਸ ਦੇ ਵਿੱਚ ਜੋ ਹੈ ਜ਼ਿਆਦਾ ਫੋਕਸ ਜਿਹੜਾ ਕੀਤਾ ਜਾਏਗਾ ਕਿ ਇਹਦੇ ਉੱਪਰ, ਆਪਣੇ ਪੰਜਾਬ ਦੇ ਇਤਿਹਾਸ ਦੇ ਉੱਪਰ, ਆਪਣੇ ਗੁਰੂਆਂ ਦੇ ਬਾਰੇ, ਪੰਜਾਬ ਦੇ ਕਲਚਰ ਬਾਰੇ, ਹਨਾ, ਸੋ ਉਹਦੇ ਉੱਪਰ ਫੋਕਸ ਕੀਤਾ ਜਾਏਗਾ। ਬਟ ਜਿਹੜੀ ਆਪਣਾ ਪ੍ਰੀਲਿਮਸ ਜਿਹੜੀ ਆ ਸਟੇਜ ਹੈਗੀ ਆ, ਇਸ ਸਟੇਜ ਨੂੰ ਜੋ ਹੈ ਕਲੀਅਰ ਕਰਕੇ ਫਿਰ ਹੀ ਜੋ ਹੈ ਅਗਲੀ ਸਟੇਜ ਤੇ ਪਹੁੰਚਣਗੇ ਪੰਜਾਬੀ, ਠੀਕ ਹੈ। ਹੁਣ ਇਹਦੇ ਵਿੱਚ ਕੀ ਹੋਇਆ ਕਿ ਸਿਰਫ ਜੋ ਹੈ ਇੱਥੇ ਤਿੰਨ ਕੁਐਸਚਨ ਜਿਹੜੇ ਹੈ ਪੰਜਾਬ ਜੀਕੇ ਦੇ ਪੁੱਛੇ ਗਏ, ਜਦ ਕਿ ਪੇਪਰ ਜਿਹੜਾ ਹੈ ਆਪਣਾ ਪੰਜਾਬ ਲੈਵਲ ਦਾ ਹੈ, ਠੀਕ ਹੈ, ਮਤਲਬ ਕਿ ਆਪਣੀ ਪੰਜਾਬ ਸਟੇਟ ਦਾ ਹੈ। ਹੁਣ ਅਗਰ ਅਸੀਂ ਇੱਥੇ ਕੰਪੇਅਰ ਕਰੀਏ ਬਾਕੀ ਸਟੇਟਾਂ ਦੇ ਨਾਲ, ਜਿੱਦਾਂ ਕਿ ਰਾਜਸਥਾਨ ਦਾ ਹੋ ਗਿਆ ਜਾਂ ਫਿਰ ਤੁਸੀਂ ਬਾਕੀ ਹੋਰ ਆਪਣੀ ਯੂਕੇ ਦਾ ਲੈ ਲਓ, ਹਨਾ, ਆਪਣੇ ਉੱਤਰਾਖੰਡ ਦਾ ਲੈ ਲਓ। ਸੋ ਬਾਕੀ ਸਟੇਟਾਂ ਦੇ ਵਿੱਚ ਜਿਹੜੇ ਉਹਨਾਂ ਦੀ ਆਪਣੀ ਰਾਜਸਥਾਨ ਦੀ ਆਪਾਂ ਐਗਜ਼ਾਮਪਲ ਲੈ ਲੈਂਦੇ ਕਿ ਰਾਜਸਥਾਨ ਜੀਕੇ ਜਿਹੜੀ ਹੈ ਉਹਨਾਂ ਨੇ ਕਿੰਨੀ ਜ਼ਿਆਦਾ ਪੁੱਛੀ ਆ, ਠੀਕ ਹੈ। ਅਗਰ ਤੁਸੀਂ ਉਹਦਾ ਪੇਪਰ ਡਾਊਨਲੋਡ ਕਰਕੇ ਦੇਖੋ, ਤੁਹਾਨੂੰ ਦਿਖਾ ਵੀ ਦਵਾਂਗੇ ਆਪਾਂ ਐਜ਼ ਏ ਪ੍ਰੂਫ ਕਿ ਸਭ ਤੋਂ ਜ਼ਿਆਦਾ ਜਿਹੜੀ ਵੇਟੇਜ ਸੀਗੀ ਉਹਨਾਂ ਦੀ ਉਹ ਰਾਜਸਥਾਨ ਜੀਕੇ ਦੀ ਸੀਗੀ, ਠੀਕ ਹੈ, ਕਿਉਂਕਿ ਉਹ ਰਾਜਸਥਾਨ ਲੈਵਲ ਦਾ ਪੇਪਰ ਹੈ। ਬਟ ਇੱਥੇ ਆਪਣੇ Punjab PCS ਵਾਲੇ ਕੋਸ਼ਿਸ਼ ਕਰਦੇ ਪਏ ਆ ਆਪਣੇ ਆਪ ਨੂੰ ਬਿਲਕੁਲ ਜੋ ਹੈ ਯੂਪੀਐਸਸੀ ਪੈਟਰਨ ਦੇ ਨਾਲ ਢਾਲ ਰਹੇ ਆ, ਠੀਕ ਹੈ। ਸੋ ਇਹ ਚੀਜ਼ ਹੈਗੀ ਆ। ਹੁਣ ਜਿਹੜੇ ਆਮ ਪੰਜਾਬੀ ਹੈ, ਜਿਹੜੇ ਆਪਣੇ ਪਿੰਡਾਂ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਸੀਗਾ। ਜਿਹੜੇ ਬੱਚਿਆਂ ਨੇ ਇੱਥੇ ਫਾਰਮ ਜੋ ਹੈ ਭਰੇ ਹੋਏ ਆ, ਫੀਸਾਂ ਭਰੀਆਂ ਹੋਈਆਂ, ਇੰਨੀ ਇੰਨੀ ਫੀਸਾਂ, ਪਹਿਲਾਂ ਤਾਂ ਫੀਸਾਂ ਹੀ ਜੋ ਹੈ ਘੱਟ ਨਹੀਂ ਹੈਗੀਆਂ, ਠੀਕ ਹੈ, ਉਹ ਬੜੀ ਮੁਸ਼ਕਿਲ ਨਾਲ ਫੀਸਾਂ ਭਰਦੇ ਆ ਤੇ ਬਾਅਦ ਵਿੱਚ ਜਾ ਕੇ ਜੋ ਹੈ ਉਹਨਾਂ ਨੂੰ ਇੱਦਾਂ ਦਾ ਪੇਪਰ ਜਿਹੜਾ ਹੈ ਉਹ ਸੈੱਟ ਕੀਤਾ ਹੈ ਕਿ ਜਿਹਦੇ ਵਿੱਚ ਜੋ ਹੈ ਪੰਜਾਬ ਦੇ ਬਾਰੇ ਕੁਝ ਵੀ ਨਹੀਂ ਪੁੱਛਿਆ ਗਿਆ। ਹੁਣ ਦੂਜਾ, ਜਿਹੜੇ ਤੁਸੀਂ ਇੱਥੇ ਅਫਸਰ ਬਣਾਉਣੇ ਆ, ਜਿਹਨਾਂ ਨੂੰ ਐਸਡੀਐਮ ਦੀ ਤੁਸੀਂ ਕੁਰਸੀ ਦੇਣੀ ਆ ਜਾਂ ਫਿਰ ਜਿਹਨਾਂ ਨੂੰ ਹੋਰ ਤੁਸੀਂ ਅਫਸਰ ਲੈਵਲ ਦੀ ਕੁਰਸੀਆਂ ਦੇਣੀਆਂ ਹੈ, ਜਿਹੜੇ ਉੱਥੇ ਅਫਸਰ ਬਣਾਉਣੇ, ਕੀ ਉਹਨਾਂ ਨੂੰ ਪੰਜਾਬ ਦੇ ਬਾਰੇ ਪਤਾ ਨਹੀਂ ਹੋਣਾ ਚਾਹੀਦਾ? ਕਿ ਉਹਨਾਂ ਨੂੰ ਪੰਜਾਬ ਦੇ ਕਲਚਰ ਬਾਰੇ ਜੋ ਹੈ ਇਨਫੋਰਮੇਸ਼ਨ ਨਹੀਂ ਹੋਣੀ ਚਾਹੀਦੀ? ਜਿਹੜਾ ਤੁਸੀਂ ਪੰਜਾਬ ਦੇ ਬਾਰੇ ਬਿਲਕੁਲ ਹੀ ਇਗਨੋਰ ਕਰ ਦਿੱਤਾ, ਸਿਰਫ ਤਿੰਨ ਕੁਐਸਚਨ ਜਿਹੜੇ ਇਹਦੇ ਵਿੱਚ ਪੁੱਛੇ ਗਏ। ਤਾਂ ਬਿਲਕੁਲ ਜਿਹੜੇ ਪੰਜਾਬੀ ਸੀਗੇ, ਪੰਜਾਬ ਦੇ ਬੱਚੇ ਜਿਹੜੇ ਸੀਗੇ ਨਾ, ਉਹਨਾਂ ਦਾ ਲੱਕ ਤੋੜ ਕੇ ਜੋ ਹੈ ਇੱਥੇ ਰੱਖ ਦਿੱਤਾ ਹੈ। ਹੁਣ ਉਹ ਬੱਚੇ ਜਿਹੜੇ ਹੈ ਬਿਲਕੁਲ ਓਬਵੀਅਸਲੀ ਜੋ ਹੈ ਉਹ ਅਗਲੀ ਸਟੇਜ ਤੱਕ ਜੋ ਹੈ ਨਹੀਂ ਪਹੁੰਚ ਸਕਦੇ, ਠੀਕ ਹੈ। ਦੂਸਰਾ, ਇੱਥੇ ਸੀ ਸੈਟ ਦੀ ਜੋ ਹੈ ਅਸੀਂ ਇੱਥੇ ਗੱਲ ਕਰਦੇ ਹਾਂ, ਸੀ ਸੈਟ ਦਾ ਜਿਹੜਾ ਲੈਵਲ ਸੀਗਾ ਨਾ, ਉਹ ਤਾਂ ਪੁੱਛੋ ਹੀ ਨਾ ਤੁਸੀਂ ਕਿ ਇਹਦੇ ਵਿੱਚ ਜੋ ਹੈ ਲਗਭਗ ਜੋ ਹੈ ਚਾਰ ਸਬਜੈਕਟਸ ਹੁੰਦੇ ਆ, ਠੀਕ ਹੈ। ਚਾਹੇ ਇਹਨੂੰ ਕੁਆਲੀਫਾਈਂਗ ਨੇਚਰ ਦਾ ਕਰ ਦਿੱਤਾ ਸੀਗਾ, ਬਟ ਇਹਦੇ ਵਿੱਚ ਜੋ ਹੈ ਸਿਰਫ ਇਹਨਾਂ ਨੇ ਫੋਕਸ ਕੀਤਾ ਮੈਥਸ ਦੇ ਵਿੱਚ, ਠੀਕ ਹੈ ਜੀ, ਬਾਕੀ ਜੋ ਹੈ ਇੰਗਲਿਸ਼ ਦੇ ਉੱਪਰ। ਸੋ ਇਹਨਾਂ ਦੋ ਚੀਜ਼ਾਂ ਦੇ ਉੱਪਰ, ਇਹਨਾਂ ਦੋ ਸਬਜੈਕਟਸ ਦੇ ਉੱਪਰ ਜੋ ਹੈ ਇਹਨਾਂ ਨੇ ਫੋਕਸ ਕੀਤਾ, ਜਿਹਦੇ ਵਿੱਚ ਆਪਣੇ ਪੰਜਾਬ ਦੇ ਬੱਚੇ, ਆਪਣੇ ਪਿੰਡਾਂ ਦੇ ਬੱਚੇ ਜਿਹੜੇ ਹੈ ਉਹਨਾਂ ਦਾ ਹੱਥ ਬਹੁਤ ਟਾਈਟ ਹੈ। ਤਾਂ ਇੱਥੋਂ ਹੀ ਜੋ ਹੈ ਇਹਨਾਂ ਨੇ ਸੀ ਸੈਟ ਦੇ ਵਿੱਚੋਂ ਜੋ ਹੈ ਆਪਣੇ ਪੰਜਾਬੀਆਂ ਦਾ ਲੱਕ ਤੋੜ ਕੇ ਰੱਖ ਦਿੱਤਾ। ਹੁਣ ਜਿਹੜੇ ਬੱਚੇ ਅਗਰ ਜੀਐਸ ਪੇਪਰ ਜਿਹੜਾ ਹੈ ਉਹਨਾਂ ਦਾ ਪੇਪਰ ਵਨ ਹੈ, ਉਹਦੇ ਵਿੱਚੋਂ ਜੋ ਹੈ ਉਹਨਾਂ ਦੇ ਅੱਛੇ ਮਾਰਕਸ ਬਣਦੇ ਪਏ ਆ, ਇੱਕ ਸੌ ਵੀਹ ਪਲੱਸ ਮਾਰਕਸ ਬਣਦੇ ਪਏ ਆ, ਬਟ ਜੋ ਹੈ ਇਸ ਚੀਜ਼ ਕਰਕੇ, ਇਹਨਾਂ ਦੋ ਸਬਜੈਕਟਸ ਦੇ ਕਰਕੇ ਉਹ ਸੀ ਸੈਟ ਦੇ ਵਿੱਚੋਂ ਕੁਆਲੀਫਾਈ ਹੀ ਨਹੀਂ ਹੋ ਪਾਣਗੇ।
ਤਾਂ ਆਪਣੇ ਪੰਜਾਬੀ ਜਿਹੜੇ ਹੈ ਉਹ ਕਿੱਥੇ ਜਾਣਗੇ? ਪਹਿਲਾਂ ਤਾਂ ਪੰਜਾਬ ਜੀਕੇ ਨਹੀਂ ਪੁੱਛੀ ਗਈ, ਠੀਕ ਹੈ, ਪੰਜਾਬੀ ਗ੍ਰਾਮਰ ਦੇ ਕੋਈ ਕੁਐਸਚਨਸ ਨਹੀਂ ਪੁੱਛੇ ਗਏ, ਠੀਕ ਹੈ। ਅਗਰ ਬਾਈ ਚਾਂਸ ਜੋ ਹੈ ਕੋਈ ਜੀਐਸ ਪੇਪਰ ਵਨ ਕਲੀਅਰ ਕਰ ਵੀ ਲੈਂਦਾ ਹੈ, ਤਾਂ ਉਹਦਾ ਲੱਕ ਜਿਹੜਾ ਹੈ ਸੀ ਸੈਟ ਨੇ ਤੋੜ ਦਿੱਤਾ। ਸੋ ਇਹਦੇ ਵਿੱਚ ਬੱਚੇ ਜੋ ਹੈ ਪਹਿਲਾਂ ਇਸ ਤਰੀਕੇ ਦਾ ਕੰਮ ਜੋ ਹੈ ਆਪਣੇ ਹੋਰ ਵੀ ਬੋਰਡ, ਜਿੱਦਾਂ ਕਿ ਪੀ ਟ੍ਰਿਪਲ ਐਸ ਵੀ ਹੋ ਗਿਆ, ਉਹ ਵੀ ਐਦਾਂ ਦੇ ਹੀ ਜੋ ਹੈ ਅਣਗਹਿਲੀਆਂ ਕਰਦੇ ਹੁੰਦੇ ਸੀ। ਉਹਨਾਂ ਨੇ ਵੀ ਕੀ ਕੀਤਾ ਸੀਗਾ? ਉਹਨਾਂ ਨੇ ਜੋ ਹੈ ਉਹ ਆਪਣੇ ਪੰਜਾਬ ਜੀਕੇ ਹੋ ਗਈ, ਪੰਜਾਬ ਦਾ ਕਲਚਰ ਹੋ ਗਿਆ, ਪੰਜਾਬ ਦਾ ਇਤਿਹਾਸ ਹੋ ਗਿਆ ਨਾ, ਸਾਰੀਆਂ ਚੀਜ਼ਾਂ ਨੂੰ ਜੋ ਹੈ ਭੁੱਲ ਕੇ ਉਹ ਬਾਕੀ ਸਭ ਕੁਝ ਪਾ ਦਿੰਦੇ ਹੁੰਦੇ ਸੀਗੇ। ਔਰ ਈਵਨ ਜੋ ਹੈ ਆਪਣਾ ਪੀਐਸਪੀਸੀਐਲ ਦੇ ਵਿੱਚ ਵੀ ਇਦਾਂ ਹੀ ਹੁੰਦਾ ਰਿਹਾ ਹੈ, ਠੀਕ ਹੈ। ਬਟ ਹੁਣ ਉਹ ਥੋੜਾ ਜਿਹਾ ਪੀ ਟ੍ਰਿਪਲ ਐਸ ਵੀ ਸੁਧਰ ਚੁੱਕਿਆ ਹੈ। ਹੁਣ ਪੀਪੀਐਸਸੀ ਨੇ ਇਹ ਕੰਮ ਕਰਨੇ ਜੋ ਹੈ ਸ਼ੁਰੂ ਕਰ ਦਿੱਤੇ ਆ। ਪੇਪਰ ਤਾਂ ਆਪਣੇ ਪੰਜਾਬ ਦਾ ਹੈ, ਬਟ ਪੰਜਾਬ ਜੀਕੇ, ਪੰਜਾਬੀ ਗ੍ਰਾਮਰ, ਇਹਨਾਂ ਚੀਜ਼ਾਂ ਦਾ ਜੋ ਹੈ ਬਿਲਕੁਲ ਵੀ ਉਹਨਾਂ ਨੇ ਫੋਕਸ ਨਹੀਂ ਕੀਤਾ, ਠੀਕ ਹੈ ਜੀ। ਸੋ ਜਿਹੜੇ ਸੀਨੀਅਰ ਆਫੀਸਰਸ ਆ, ਤੁਹਾਨੂੰ ਸਭ ਨੂੰ ਪਤਾ ਹੈ ਕਿ ਅਗਰ ਉਹਨਾਂ ਨੂੰ ਪੰਜਾਬ ਦੇ ਬਾਰੇ ਪਤਾ ਹੀ ਨਹੀਂ ਹੋਏਗਾ ਤੇ ਪੰਜਾਬ ਦੀ ਮਤਲਬ ਐਗਰੀਕਲਚਰ ਦਾ ਜੋ ਹੈ ਕੀ ਪੈਟਰਨ ਹੈਗਾ ਆ, ਪੰਜਾਬ ਦਾ ਇਤਿਹਾਸ ਕੀ ਹੈ, ਪੰਜਾਬ ਦਾ ਪਿਛੋਕੜ ਕੀ ਹੈਗਾ ਆ, ਜਿਹੜੇ ਅੱਗੇ ਨਵੇਂ ਅਫਸਰ ਲੱਗਣੇ ਆ ਤੇ ਉਹਨਾਂ ਨੇ ਪੰਜਾਬ ਦੀ ਅੱਗੇ ਸੋਆ ਡਿਵੈਲਪਮੈਂਟ ਕਰਨੀ ਆ। ਸੋ ਇਸ ਚੀਜ਼ ਦੇ ਬਾਰੇ ਥੋੜਾ ਜੋ ਹੈ ਸੋਚ ਸਮਝ ਕੇ ਜਿਹੜਾ ਪੇਪਰ ਸੀਗਾ ਉਹ ਸੈੱਟ ਕਰਨਾ ਚਾਹੀਦਾ ਸੀਗਾ। ਐਟਲੀਸਟ ਜਿਹੜਾ ਸੀਗਾ ਇਹਦੇ ਵਿੱਚ ਕੁਝ ਜਿਹੜਾ ਅੱਛੇ ਲੈਵਲ ਦਾ ਪੋਰਸ਼ਨ ਜਿਹੜਾ ਸੀਗਾ ਆਪਣੇ ਪੰਜਾਬ ਜੀਕੇ ਦਾ ਵੀ ਹੋਣਾ ਚਾਹੀਦਾ ਸੀਗਾ, ਠੀਕ ਹੈ। ਜਿੱਦਾਂ ਕਿ ਹੁਣ ਬਾਕੀ ਸਟੇਟਾਂ ਦੇ ਵਿੱਚ ਹੁੰਦਾ ਹੈ, ਉਹਨਾਂ ਦੀ ਜਿਹੜੀ ਲੋਕਲ ਜੀਕੇ ਹੈਗੀ ਆ ਉਹਦੇ ਬਾਰੇ ਜੋ ਹੈ ਉਹ ਜ਼ਿਆਦਾ ਫੋਕਸ ਕਰਦੇ ਆ, ਠੀਕ ਹੈ, ਕਿਉਂਕਿ ਉਹਨਾਂ ਦੇ ਬਾਰੇ ਜਿਹੜਾ ਹੈ ਲੋਕਲ ਜਿਹੜੀ ਸਟੇਟ ਹੈਗੀ ਹੈ ਉਹਦੇ ਬਾਰੇ ਜਿਹੜੀ ਨੌਲੇਜ ਹੋਣੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਅਗਰ ਜੋ ਹੈ ਇੱਥੇ ਤੁਸੀਂ ਕਿਸੇ ਨੂੰ ਅਫਸਰ ਲਗਾਉਣਾ ਹੈ। ਹੁਣ ਇੱਥੇ ਕੀ ਹੋਏਗਾ? ਇੱਥੇ ਜੋ ਹੈ ਓਬਵੀਅਸਲੀ ਜਿਨ੍ਹਾਂ ਦਾ ਮੈਥਸ ਤੇ ਇੰਗਲਿਸ਼ ਦੇ ਵਿੱਚ ਹੱਥ ਬਹੁਤ ਅੱਛਾ ਹੈ, ਆਪਣੇ ਪੰਜਾਬੀਆਂ ਦਾ ਤਾਂ ਹੈ ਨਹੀਂਗਾ, ਤਾਂ ਹੁਣ ਯੂਪੀ ਬਿਹਾਰ ਦੇ ਜਿਹੜੇ ਬੱਚਿਆਂ ਨੇ ਪੇਪਰ ਦਿੱਤਾ ਹੋਏਗਾ ਉਹਨਾਂ ਲਈ ਜੋ ਹੈ ਪੋਜ਼ਿਟਿਵ ਸਾਈਨ ਹੈ, ਉਹੀ ਜੋ ਅੱਗੇ ਮੇਨਸ ਵਿੱਚ ਜਾਣਗੇ। ਸੋ ਓਬਵੀਅਸਲੀ ਹੁਣ ਅਗਰ ਪੰਜਾਬੀਆਂ ਨੇ ਜੋ ਹੈ ਪੇਪਰ ਦਿੱਤਾ ਹੈ ਤਾਂ ਇਹਨਾਂ ਦੀ ਜਿਹੜੀ ਮਤਲਬ ਹੁਣ ਬੱਚੇ ਪੇਪਰ ਹੀ ਨਹੀਂ ਕਲੀਅਰ ਕਰ ਪਾਣਗੇ, ਤਾਂ ਇੱਥੇ ਜਿਹੜੀ ਮੈਰਿਟ ਵੀ ਬਣੇਗੀ ਨਾ, ਮੈਰਿਟ ਵੀ ਜੋ ਹੈ ਤੁਸੀਂ ਦੇਖ ਲੈਣਾ ਕਿ ਅਗਰ ਜਨਰਲ ਜਿਹੜੀ ਆਪਣੀ ਹੈਗੀ ਹੈ ਜਨਰਲ ਕੈਂਡੀਡੇਟਸ ਨੂੰ ਛੱਡ ਕੇ ਜਿਹੜੀ ਬਾਕੀ ਕੈਂਡੀਡੇਟਸ ਹੋਣਗੇ ਵੀਹ ਵੀਹ ਨੰਬਰ ਵਾਲੇ ਤੁਸੀਂ ਉੱਥੇ ਪਹੁੰਚਾਣੇ ਆ, ਉਹਨਾਂ ਨੂੰ ਤੁਸੀਂ ਐਸਡੀਐਮ ਬਣਾਉਣਾ ਹੈ। ਸੋ ਇਸ ਚੀਜ਼ ਦੇ ਉੱਪਰ ਜੋ ਹੈ ਥੋੜਾ ਫੋਕਸ ਕਰਨਾ ਚਾਹੀਦਾ ਹੈ ਪੀਪੀਐਸਸੀ ਨੂੰ। ਐਂਡ ਹੁਣ ਇਹਦੇ ਬਾਰੇ ਜੋ ਹੈ ਇੱਕ ਨਿਊਜ਼ ਦੇ ਵਿੱਚ ਜੋ ਹੈ ਆਰਟੀਕਲ ਵੀ ਸਾਨੂੰ ਜੋ ਹੈ ਦੇਖਣ ਨੂੰ ਮਿਲਿਆ ਹੈ ਨਿਊਜ਼ਪੇਪਰ ਦੇ ਵਿੱਚ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਹਦੇ ਵਿੱਚ ਵੀ ਜੋ ਹੈ ਇਹੀ ਮੰਗ ਕੀਤੀ ਗਈ ਆ ਕਿ ਜਿੱਦਾਂ ਕਿ ਪਹਿਲੇ ਪੇਪਰ ਦੇ ਸਿਲੇਬਸ ਵਿੱਚ ਸਿੱਖ ਇਤਿਹਾਸ ਹੋ ਗਿਆ, ਮਹਾਰਾਜਾ ਰਣਜੀਤ ਸਿੰਘ ਹੋ ਗਿਆ, ਗੁਰੂ ਸਾਹਿਬਾਨ ਹੋ ਗਏ, ਠੀਕ ਹੈ, ਇਹਨਾਂ ਖੇਤਰਾਂ ਨੂੰ ਕਥਿਤ ਤੌਰ ਤੇ ਬਾਹਰ ਰੱਖਿਆ ਗਿਆ। ਤੇ ਦੂਜਾ ਪੇਪਰ ਜੋ ਕਿ ਕੁਆਲੀਫਾਈਂਗ ਸੀਗਾ ਤੇ ਇਸ ਦਾ ਲਾਭ ਜਿਹੜਾ ਹੈ ਗੈਰ ਗਣਿਤ ਪਿਛੋਕੜ ਵਾਲੇ ਪੇਂਡੂ ਬੱਚਿਆਂ ਨੂੰ ਮਿਲ ਸਕੇ ਤਾਂ ਜੋ ਹੈ ਰੱਖਿਆ ਗਿਆ ਸੀਗਾ। ਬਟ ਇਹਦੇ ਵਿੱਚ ਜੋ ਹੈ ਪੰਜਾਬੀ, ਠੀਕ ਹੈ, ਜਿਹੜੀ ਕਿ ਪਹਿਲਾਂ ਪੰਦਰਾਂ ਨੰਬਰ ਦੀ ਹੁੰਦੀ ਸੀਗੀ, ਪੰਜਾਬੀ ਪਹਿਲਾਂ ਪੰਦਰਾਂ ਨੰਬਰ ਦੀ ਹੁੰਦੀ ਸੀਗੀ, ਕਾਫੀ ਹੱਦ ਤੱਕ ਜੋ ਹੈ ਇਹਨਾਂ ਨੇ ਬਿਲਕੁਲ ਮਨਫੀ ਕਰ ਦਿੱਤਾ ਹੈ, ਬਿਲਕੁਲ ਹਟਾ ਹੀ ਦਿੱਤਾ ਹੈ ਇਹਨਾਂ ਨੇ। ਸੋ ਇਹਦੇ ਵਿੱਚ ਜੋ ਹੈ ਥੋੜਾ ਜਿਹਾ ਸ਼ਾਇਦ ਜੋ ਹੈ ਗ੍ਰੇਸ ਮਾਰਕਸ ਜਿਹੜੇ ਹੈ ਪੰਜਾਬ ਦੇ ਬੱਚਿਆਂ ਨੂੰ ਦਿਵਾਉਣ ਦੀ ਜੋ ਹੈ ਇੱਥੇ ਮੰਗ ਉੱਠ ਰਹੀ ਆ। ਸੋ ਹੋਪ ਸੋ ਜੋ ਹੈ ਪੰਜਾਬੀਆਂ ਦੇ ਬਾਰੇ ਜੋ ਹੈ ਕੁਝ ਪੋਜ਼ਿਟਿਵ ਹੀ ਸਾਈਨ ਮਿਲਣ, ਕੁਝ ਜੋ ਹੈ ਸੋਚਿਆ ਜਾਵੇ ਤਾਂ ਕਿ ਪੰਜਾਬ ਦੇ ਬੱਚਿਆਂ ਨੂੰ ਵੀ ਜੋ ਹੈ ਅੱਗੇ ਮੌਕਾ ਮਿਲੇ ਇਹਨਾਂ ਪੋਸਟਾਂ ਦੇ ਉੱਪਰ ਆਉਣ ਦੇ ਲਈ, ਤਾਂ ਨਹੀਂ ਤਾਂ ਪੰਜਾਬ ਦੇ ਬੱਚਿਆਂ ਨੇ ਜੋ ਹੈ ਬਾਹਰ ਹੀ ਜਾਣਾ ਹੈ।
ਅਗਰ ਉਹਨਾਂ ਨੂੰ ਮੌਕੇ ਹੀ ਨਹੀਂ ਦਿੱਤੇ ਜਾਣੇ ਤਾਂ। ਤਾਂ ਪੰਜਾਬੀ ਜਿਹੜੇ ਕਹਿੰਦੇ ਸੀ ਨਾ ਕਿ ਬਾਹਰ ਜਾਂਦੇ, ਪੰਜਾਬ ਦੇ ਵਿੱਚ ਪੰਜਾਬੀ ਨਹੀਂ ਰਹੇ, ਬਾਹਰ ਲੋਕੀ ਜੋ ਹੈ ਜ਼ਿਆਦਾ ਆ ਚੁੱਕੇ ਆ, ਤਾਂ ਫਿਰ ਇਹੀ ਚੀਜ਼ਾਂ ਹੋਣੀਆਂ ਜਦੋਂ ਪੰਜਾਬ ਦੇ ਬੱਚਿਆਂ ਨੂੰ ਮੌਕਾ ਹੀ ਨਹੀਂ ਮਿਲਣਾ। ਤਾਂ ਸੋ ਇਹ ਜੋ ਹੈ ਸਾਡੇ ਕੁਝ ਪਰਸਨਲ ਵਿਊ ਸੀਗੇ, ਠੀਕ ਹੈ। ਬਾਕੀ ਅਗਰ ਕਿਸੇ ਨੂੰ ਸਹੀ ਲੱਗਦਾ ਹੈ paper, then well and good, ਤੁਹਾਨੂੰ ਜੋ ਹੈ ਯੂਪੀਐਸਸੀ ਦਾ ਪੇਪਰ ਵੀ ਜੋ ਹੈ ਜ਼ਰੂਰ ਟਰਾਈ ਕਰਨਾ ਚਾਹੀਦਾ ਹੈ। ਤੇ ਬਾਕੀ ਜਿਹੜੇ ਬੱਚੇ ਇੱਥੇ ਗੱਲ ਕਰਦੇ ਪਏ ਆਪਾਂ ਪੰਜਾਬ ਦੇ ਬੱਚਿਆਂ ਦੇ ਬਾਰੇ, ਠੀਕ ਹੈ। ਸੋ ਜਿਨ੍ਹਾਂ ਦੀ ਤਿਆਰੀ ਨਹੀਂ ਹੁੰਦੀ, ਜਿਨ੍ਹਾਂ ਲਈ ਜੋ ਹੈ ਇਹ ਬਹੁਤ ਟਫ ਪੇਪਰ ਸੀਗਾ, ਠੀਕ ਹੈ ਜੀ। ਸੋ ਬਾਕੀ ਤੁਹਾਨੂੰ ਸੈਸ਼ਨ ਅੱਛਾ ਲੱਗਾ ਤੇ ਸੈਸ਼ਨ ਨੂੰ ਜੋ ਹੈ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਔਰ ਅਗਰ ਤੁਸੀਂ ਜੋ ਹੈ ਫ੍ਰੀ ਆਫ ਕੋਸਟ ਕਲਾਸਿਸ ਲਗਾਉਣਾ ਚਾਹੁੰਦੇ ਆ ਤਾਂ ਆਪਣੀ YouTube ਦੇ ਉੱਪਰ ਜੋ ਹੈ ਫ੍ਰੀ ਆਫ ਕੋਸਟ ਕਲਾਸਿਸ ਚੱਲ ਰਹੀਆਂ ਹੈ, ਠੀਕ ਹੈ। ਦੋ ਵਜੇ ਆਪਣੀ ਜੋ ਹੈ ਜੀਕੇ ਜੀਐਸ ਦਾ ਆਪਣਾ ਸੀਨੀਅਰ ਅਸਿਸਟੈਂਟ ਦੀ ਟੈਸਟ ਸੀਰੀਜ਼ ਜਿਹੜੀ ਉੱਥੇ ਚੱਲ ਰਹੀ ਹੈ, ਲਾਈਵ ਟੈਸਟ ਹੁੰਦਾ ਹੈ ਡੇਲੀ ਦੋ ਵਜੇ, ਔਰ ਸਿਮਿਲਰਲੀ ਜੋ ਹੈ ਚਾਰ ਵਜੇ ਵੀ ਜੋ ਹੈ ਆਪਣਾ ਪੀਐਸਪੀਸੀਐਲ ਔਰ ਪੀਐਸਟੀਸੀਐਲ ਕਲਰਕ ਲਈ ਜੋ ਹੈ ਸੈਸ਼ਨ ਚੱਲ ਰਿਹਾ ਹੈ। ਸੋ ਉਹਨਾਂ ਨੂੰ ਜੋ ਹੈ ਜ਼ਰੂਰ ਜੁਆਇਨ ਕਰਿਆ ਕਰੋ, ਟੋਟਲੀ ਫ੍ਰੀ ਆਫ ਕੋਸਟ ਹੈ, ਠੀਕ ਹੈ ਜੀ। ਸੋ ਬਾਕੀ ਤੁਹਾਡੇ ਡਾਊਟਸ ਲੈ ਲੈਂਦੇ ਆ। ਕਲਰਕ ਟਾਈਪਿੰਗ ਡੇਟ ਜਿਹੜੀ ਹੈ ਬੱਚੇ ਤੁਹਾਨੂੰ ਆਲਰੇਡੀ ਆਪਾਂ ਜੋ ਹੈ ਦੱਸ ਦਿੱਤਾ ਸੀਗਾ, ਅਲੱਗ ਸੈਸ਼ਨ ਦੇ ਵਿੱਚ ਜੋ ਹੈ ਅਪਡੇਟ ਕਰ ਦਿੱਤਾ ਸੀਗਾ। ਮੈਂ ਉਹਨਾਂ ਦੀ ਗੱਲ ਨਹੀਂ ਕਰ ਰਹੀ, ਮੈਂ ਇਹ ਨਹੀਂ ਕਰੀ ਕਿ ਪੰਜਾਬ ਵਾਲਿਆਂ ਨੂੰ ਮੈਥਸ ਘੱਟ ਆਉਂਦਾ ਹੈ, ਠੀਕ ਹੈ, ਇਹ ਨਹੀਂ ਬੋਲ ਰਹੀ ਕਿ ਪੰਜਾਬ ਵਾਲਿਆਂ ਨੂੰ ਮੈਥਸ ਘੱਟ ਆਉਂਦਾ ਹੈ, ਬਟ ਕੁਝ ਬੱਚੇ ਜਿਹੜੇ ਹੈ ਆਪਣੇ ਪੰਜਾਬ ਦੇ ਪਿੰਡਾਂ ਦੇ ਜਿਹੜੇ ਬੱਚੇ ਹੈਗੇ ਆ, ਮੋਸਟਲੀ ਜੋ ਹੈ ਉਹਨਾਂ ਦਾ ਮੈਥ ਵਿੱਚ ਹੱਥ ਟਾਈਟ ਹੈਗਾ ਹੈ, ਐਂਡ ਜੋ ਕਿ ਇੱਕ ਸੱਚਾਈ ਹੈਗੀ ਹੈ, ਠੀਕ ਹੈ ਜੀ। So thank you so much, ਮਿਲਦੇ ਹਾਂ ਜੀ ਹੁਣ ਆਪਾਂ ਕਲਾਸਿਸ ਦੇ ਵਿੱਚ। Have a nice day, bye bye.